ਜਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਚੋਣ ਮੀਟਿੰਗ ਪਿੰਡ ਭਟਨੂਰਾ ਕਲਾਂ ਵਿੱਚ ਹੋਈ। ਭੁਲੱਥ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ 14 ਦਸੰਬਰ ਨੂੰ ਹੋ ਰਹੀਆਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਹਰਸਿਮਰਨ ਸਿੰਘ ਘੁੰਮਣ ਵੱਲੋਂ ਗੁਰਮੀਤ ਸਿੰਘ ਥਾਪੜ ਦੇ ਹੱਕ ਵਿੱਚ ਚੋਣ ਮੀਟਿੰਗ ਪਿੰਡ ਭਟਨੂਰਾ ਕਲਾਂ ਦਲਜੀਤ ਸਿੰਘ ਫੌਜੀ ਦੇ ਗ੍ਰਹਿ ਵਿਖੇ ਹੋਈ। ਇਸ ਮੀਟਿੰਗ ਨੂੰ ਸੰਬੋਧਨ ਕਰਦਿਆਂ ਗੁਰਮੀਤ ਥਾਪੜ ਨੇ ਕਿਹਾ ਕਿ ਮੈਨੂੰ ਸੇਵਾ ਦਾ ਮੌਕਾ ਦਿੱਤਾ ਜਾਵੇ, ਮੈਨੂੰ ਵੋਟਾਂ ਪਾ ਕੇ ਜਿਤਾ ਕੇ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕੀਤਾ ਜਾਵੇ। ਇਸ ਮੌਕੇ ਦਲਜੀਤ ਸਿੰਘ ਫੌਜੀ, ਬਲਵਿੰਦਰ ਸਿੰਘ ਕਵਾੜ, ਪ੍ਰਮਜੀਤ ਸਿੰਘ ਸ਼ਾਹੀ, ਬਲਵੀਰ ਸਿੰਘ ਸਾਹੀ, ਸਿਮਰਤ ਬਹਿਲ ਸਰਪੰਚ ਭਟਨੂਰਾ ਕਲਾਂ, ਸੁਖਦੇਵ ਸਿੰਘ ਸਾਬਕਾ ਸਰਪੰਚ ਭਟਨੂਰਾ ਖੁਰਦ, ਸੂਬੇਦਾਰ ਵਿਸਾਖਾ ਸਿੰਘ ਭਟਨੂਰਾ ਖੁਰਦ, ਸ਼ਮਸ਼ੇਰ ਸਿੰਘ ਚੀਮਾ ਲਾਡੀ ਮੈਂਬਰ ਪੰਚਾਇਤ ਤੇ ਹੋਰ ਪਿੰਡਾਂ ਤੋਂ ਆਏ ਹੋਏ ਵਿਅਕਤੀ ਵੀ ਇਸ ਮੀਟਿੰਗ ਵਿੱਚ ਸ਼ਾਮਲ ਹੋਏ। ਇਸ ਚੋਣ ਮੀਟਿੰਗ ਵਿੱਚ ਬਲਾਕ ਸੰਮਤੀ ਦੇ ਉਮੀਦਵਾਰ ਵੀ ਪਹੁੰਚੇ। ਭੁਲੱਥ ਤੋਂ ਰਿਪੋਰਟਰ ਮਨਜੀਤ ਸਿੰਘ ਚੀਮਾ।
ਔਰ ਦੇਣੇ ਤੁਹਾਡੇ ਰਾਹੀਂ ਆ, ਠੀਕ ਆ ਜੀ। ਤੇ ਸਰਕਾਰ ਦੀ ਪਾਲਿਸੀ ਆ ਇਹ ਬਿਲਕੁਲ। ਆਪਾਂ ਆ ਜਦੋਂ ਚੋਣ ਜਾਬਤਾ ਹਟਦਾ 19 ਤਰੀਕ ਤੋਂ ਬਾਅਦ, ਇਹਦਾ ਮਤਾ ਪਾਓ। ਜਿੰਨੇ ਵੀ ਤੁਹਾਨੂੰ ਪਤਾ ਪਿੰਡ 'ਚ ਆਪਣੇ ਘੱਟ ਤੰਗ ਵਸੋਂ 'ਚ ਰਹਿੰਦੇ ਆ ਲੋਕ, ਉਹਨਾਂ ਦੇ ਤੁਸੀਂ ਤਾਂ ਆਪ ਪੜ੍ਹੇ ਲਿਖੇ ਹੋ, ਪਾ ਕੇ ਮਤਾ ਦਿਓ। ਅਸੀਂ ਉਹ ਪੰਜ ਪੰਜ ਮਰਲੇ ਜਿਹੜਾ ਕਿੱਦਾਂ ਵੀ ਜਲਦੀ ਤੋਂ ਜਲਦੀ ਇਹਨਾਂ ਨੂੰ ਪੰਜ ਪੰਜ ਮਰਲੇ ਪਲਾਟ। ਬਾਕੀ ਜਿਹੜੀ ਸੜਕਾਂ ਦੀ ਗੱਲ ਕੀਤੀ ਸੀ, ਉਹ ਇੱਕ ਆਹ ਹੋ ਗਈ ਆ ਬਾਕੀ।
ਥਾਪਰ ਸਾਹਿਬ, ਜਿਸ ਤਰ੍ਹਾਂ ਸਰਕਾਰ ਨੇ ਆਉਣ ਤੋਂ ਪਹਿਲਾਂ ਵੀ ਚੋਣ ਵਾਅਦੇ ਕੀਤੇ ਸੀ ਕਿ ਅਸੀਂ ਜਿਹੜਾ ਆ ਬੀਬੀਆਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਉਹਨਾਂ ਨੂੰ ਦਿਆਂਗੇ, ਪਰ ਕੀ ਹਜੇ ਤੱਕ ਜਿਹੜਾ ਆ ਸ਼ਾਇਦ ਬੀਬੀਆਂ ਕੋਲੇ ਪੈਸੇ ਨਹੀਂ ਆਏ, ਕੀ ਕਹਿਣਾ ਚਾਹੋਗੇ?
ਇਹ ਥੋੜ੍ਹਾ ਟਾਈਮ ਹੀ ਲੱਗੇਗਾ, ਆ ਜਾਏਗਾ।
ਤੇ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜਾ ਆ ਲੋਕਾਂ ਨੂੰ ਜਿਹੜਾ ਵਿਕਾਸ ਦੇ ਤੌਰ ਤੇ, ਸਹਾਇਤਾ ਦੇ ਤੌਰ ਤੇ, ਜਿਹੜਾ ਆ ਲੋਕਾਂ ਨੂੰ ਮੈਡੀਕਲ ਸਹਾਇਤਾ ਦੇ ਤੌਰ ਤੇ ਕੀ ਆਪਾਂ ਜਿਹੜਾ ਆ ਉਹਨਾਂ ਵਾਸਤੇ ਕਰ ਰਹੇ ਹਾਂ ਜੀ?
ਦੇਖੋ, ਇੱਕ ਤਾਂ ਮੁਹੱਲਾ ਕਲੀਨਿਕ ਸ਼ੁਰੂ ਹੋ ਗਿਆ, ਠੀਕ ਹੈ ਜੀ। ਇੱਕ ਆ ਦੱਸਿਆ ਸੀ ਮੈਂ ਤੁਹਾਨੂੰ, ਹਰ 15-20 ਕਿਲੋਮੀਟਰ ਤੇ ਵਾਈਨ ਆ ਜਿਹੜੀ, ਉਹ ਇਹੋ ਜਿਹਾ ਹਾਦਸਾ ਨਾ ਹੀ ਪਰਮਾਤਮਾ ਕਰੇ, ਜਿਹੜਾ ਉਹ ਕਈ ਵਾਰੀ ਹੋ ਜਾਂਦਾ ਵਾ ਐਕਸੀਡੈਂਟ, ਉਹਨੂੰ ਟਾਈਮ ਸਿਰ ਜਿਹੜਾ ਹਸਪੀਟਲ ਪਹੁੰਚਾਇਆ ਜਾਂਦਾ ਵਾ। ਇੱਕ ਮੁਹੱਲਾ ਕਲੀਨਿਕ 'ਚ ਫ੍ਰੀ ਜਿਹੜਾ ਉਹਦੇ ਟੈਸਟ ਹੁੰਦੇ ਆ 3500 ਰੁਪਏ ਦੀ, ਨਹੀਂ ਤਾਂ 3500 ਰੁਪਈਆ ਆਮ ਆਦਮੀ ਲਈ ਖਰਚਣਾ ਬੜਾ ਔਖਾ ਵਾ। ਮੈਡੀਸਨ ਉਹਦੀ ਫ੍ਰੀ ਆ ਔਰ ਹਰ ਇੱਕ ਜਿਹੜਾ ਵਾ ਇੱਕ ਤਿੰਨਾਂ ਚੌਂ ਚੌਂ ਪਿੰਡਾਂ ਦੇ ਗਰੁੱਪ 'ਚ ਮੁਹੱਲਾ ਕਲੀਨਿਕਾਂ ਬਣਾਈਆਂ ਗਈਆਂ।
ਧੰਨਵਾਦ ਜੀ।